damdami taksal ਦੇ ਮੁਖੀ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਹਰ ਸਿੱਖ ਨੂੰ ਪੰਜ ਬੱਚੇ ਪੈਦਾ ਕਰਨੇ ਚਾਹੀਦੇ ਨੇ ਤੇ ਜੇ ਬੱਚਿਆਂ ਦੀ ਤੁਸੀਂ ਸੰਭਾਲ ਨਹੀਂ ਕਰ ਸਕਦੇ ਤੇ ਤੁਸੀਂ ਇੱਕ ਬੱਚਾ ਰੱਖ ਲਿਓ ਤੇ ਚਾਰ ਮੈਨੂੰ ਦੇ ਦਿਓ, ਮੈਂ ਉਹਨਾਂ ਦੀ ਸੰਭਾਲ ਕਰਾਂਗਾ। ਉਹਨਾਂ ਵਿੱਚੋਂ ਹੀ ਕੋਈ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ, ਕੋਈ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣੇਗਾ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਦੀ ਇਸ ਸਟੇਟਮੈਂਟ ਤੋਂ ਬਾਅਦ ਕਈਆਂ ਨੇ ਵਿਰੋਧ ਕੀਤਾ, ਪਰ ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਕਿ ਆਖਰ ਬਾਬਾ ਹਰਨਾਮ ਸਿੰਘ ਖਾਲਸਾ ਹੋਣਾਂ ਨੇ ਕੀ ਕੁਝ ਕਿਹਾ। ਦਮਦਮੀ ਟਕਸਾਲ ਅਤੇ ਸੰਤ ਸਮਾਜ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਨੇ ਕੌਮ ਨੂੰ, ਖਾਸ ਕਰਕੇ ਸਿੱਖ ਭਾਈਚਾਰੇ ਨੂੰ ਆਪਣੇ ਬੱਚਿਆਂ ਦੀ ਗਿਣਤੀ ਵਧਾਉਣ ਦਾ ਸੰਦੇਸ਼ ਦਿੱਤਾ। ਗਿਆਨੀ ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਹਰ ਸਿੱਖ ਪਰਿਵਾਰ ਦੇ ਵਿੱਚ ਪੰਜ ਬੱਚੇ ਹੋਣੇ ਚਾਹੀਦੇ ਨੇ, ਸਿੱਖਾਂ ਨੂੰ ਪੰਜ ਬੱਚੇ ਘੱਟੋ ਘੱਟ ਪੈਦਾ ਕਰਨੇ ਚਾਹੀਦੇ ਨੇ। ਇਹ ਉਹਨਾਂ ਦੀ ਬਿਆਨ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਉਹਨਾਂ ਵੀ ਕਿਹਾ ਕਿ ਹਰ ਸਿੱਖ ਨੂੰ ਪੰਜ ਬੱਚੇ ਪੈਦਾ ਕਰਨੇ ਚਾਹੀਦੇ ਨੇ। ਅਗਰ ਤੁਸੀਂ ਬੱਚੇ ਪੈਦਾ ਕਰਕੇ ਉਹਨਾਂ ਦੀ ਦੇਖਭਾਲ ਸੰਭਾਲ ਨਹੀਂ ਕਰ ਸਕਦੇ ਤਾਂ ਉਹਨਾਂ ਵਿੱਚੋਂ ਚਾਰ ਮੈਨੂੰ ਦੇ ਦਿਓ ਤੇ ਇੱਕ ਬੱਚਾ ਤੁਸੀਂ ਆਪਣੇ ਘਰ ਰੱਖ ਲੈਣਾ। ਮੈਂ ਇਹਨਾਂ ਬੱਚਿਆਂ ਨੂੰ ਆਉਣ ਵਾਲਾ, ਇਹਨਾਂ ਬੱਚਿਆਂ ਦੇ ਵਿੱਚ ਆਉਣ ਵਾਲਾ ਭਵਿੱਖ ਦੇਖਦਾ, ਇਹਨਾਂ ਨੂੰ ਗੁਰਮਤਿ ਧਾਰਮਿਕ ਸਿੱਖਿਆ ਦਿੱਤੀ ਜਾਏਗੀ। ਇਹਨਾਂ ਵਿੱਚੋਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਕੋਈ ਗ੍ਰੰਥੀ, ਕੋਈ ਸ਼ਹੀਦ ਤੇ ਕੋਈ ਵਿਦਵਾਨ ਬਣੇਗਾ। ਇਹਨਾਂ ਨੂੰ ਮੈਂ ਗੁਰਮਤਿ ਵਿਦਵਾਨ ਬਣਾਵਾਂਗਾ, ਜਿਨ੍ਹਾਂ ਨੇ ਦੇਸ਼ ਦੇ ਨਾਲ ਨਾਲ ਵਿਦੇਸ਼ਾਂ 'ਚ ਵੀ ਇਹਨਾਂ ਨੂੰ ਫਿਰ ਪਛਾਣ ਮਿਲੂਗੀ। ਉਹਨਾਂ ਇਹ ਵੀ ਕਿਹਾ ਕਿ ਸਿੱਖ ਇੱਕ ਬੱਚੇ ਤੱਕ ਸੀਮਤ ਨਾ ਰਹਿਣ, ਅਸੀਂ ਸੂਬੇ ਵਿੱਚ ਬਵੰਜਾ ਫੀਸਦੀ ਸਾਡੀ ਆਬਾਦੀ ਹੈ, ਜਦ ਕਿ ਬਾਕੀ ਆਬਾਦੀ ਪ੍ਰਵਾਸੀ ਭਾਈਚਾਰੇ ਦੀ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਰਾਜ ਦੇ ਵਿੱਚ ਹੀ ਘੱਟ ਗਿਣਤੀਆਂ ਦੇ ਤੌਰ ਤੇ ਜਾਣੇ ਜਾਵਾਂਗੇ ਤੇ ਫਿਰ ਇਹ ਸਾਨੂੰ ਲੋਕ ਕੁੱਟਣਗੇ। ਅੱਜ ਕੱਲ੍ਹ ਨਸ਼ਾ ਕਰਨ ਵਾਲੇ ਬੱਚੇ ਆਪਣੇ ਮਾਤਾ ਪਿਤਾ ਨੂੰ ਕੁੱਟ ਰਹੇ ਨੇ। ਅਗਰ ਤੁਹਾਡੇ ਕੋਲ ਚਾਰ ਬੱਚੇ ਹੋਣਗੇ ਤਾਂ ਘੱਟੋ ਘੱਟ ਉਹ ਤੁਹਾਡੀ ਤਾਂ ਦੇਖਭਾਲ ਕਰਨਗੇ, ਦੂਸਰਾ ਉਹ ਗੁਰੂ ਘਰ ਜਾਂ ਫਿਰ ਹੋਰ ਕਾਰ ਸੇਵਾ ਕਰਿਆ ਕਰਨਗੇ। ਅੱਜ ਬੱਚੇ ਨਸ਼ੇ ਨਾਲ ਮਰ ਰਹੇ ਨੇ, ਲੇਕਿਨ ਉਹਨਾਂ ਨੂੰ ਲੋਕ ਡੇਰਿਆਂ ਵਿੱਚ ਭੇਜਣ ਨੂੰ ਤਿਆਰ ਨਹੀਂ ਹੈ। ਪਹਿਲਾਂ ਸਿੱਖਿਆ ਡੇਰਿਆਂ ਦੇ ਵਿੱਚ ਹੀ ਦਿੱਤੀ ਜਾਂਦੀ ਸੀ, ਇਹ ਡੇਰੇ ਨਹੀਂ ਹੈ ਜਿਨ੍ਹਾਂ ਨੇ ਪੰਜਾਬੀ ਅਤੇ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ, ਉੱਥੇ ਗੁਰਮਤਿ ਗਿਆਨ ਵੀ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਉਧਰ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਦਮਦਮੀ ਟਕਸਾਲ ਦੇ ਇਸ ਬਿਆਨ ਦਾ ਵਿਰੋਧ ਕੀਤਾ ਹੈ। ਦਮਦਮੀ ਟਕਸਾਲ ਦੇ ਮੁਖੀ ਦਾ ਬਿਆਨ ਆਉਣ ਤੋਂ ਬਾਅਦ ਪਰ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜੀ Raj Lali Gill ਨੇ ਕਿਹਾ ਕਿ ਇਹ ਬਹੁਤ ਹੀ ਨਿੰਦਾ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਬਾਬਾ ਹਰਨਾਮ ਸਿੰਘ ਇੱਕ ਉੱਚੀ ਹਸਤੀ ਹੈ, ਸਾਰਿਆਂ ਦੇ ਸਤਿਕਾਰਯੋਗ ਹੈ। ਉਹਨਾਂ ਦੀ ਤਰਫੋਂ ਦਿੱਤਾ ਗਿਆ ਇਹ ਬਿਆਨ ਕਾਫੀ ਮੁਸ਼ਕਲਾਂ ਭਰਿਆ ਦਿਖਾਈ ਦੇ ਰਿਹਾ। ਉਹਨਾਂ ਇਹ ਕਿਹਾ ਕਿ ਔਰਤਾਂ ਬੱਚੇ ਪੈਦਾ ਕਰਨ ਵਾਲੀਆਂ ਮਸ਼ੀਨਾਂ ਨਹੀਂ ਹਨ, ਜਿਸ ਨੇ ਬੱਚੇ ਪੈਦਾ ਕੀਤੇ ਨੇ ਉਹ ਉਹਨਾਂ ਨੂੰ ਪਾਲ ਵੀ ਸਕਦੇ ਨੇ। ਅੱਜ ਸਮਾਂ ਹੈ ਕਿ ਬੱਚਿਆਂ ਨੂੰ ਵਿਦੇਸ਼ ਜਾਣ ਤੋਂ ਰੋਕਣ ਲਈ ਬੱਚੇ ਨੌਕਰੀਆਂ ਲਈ ਬਾਹਰ ਜਾ ਰਹੇ ਨੇ। ਅਸੀਂ ਬੱਚਿਆਂ ਨੂੰ ਵਧੀਆ ਸਿੱਖਿਆ ਦੇਣੀ ਚਾਹੀਦੀ ਹੈ ਸਾਨੂੰ, ਨਾ ਕਿ ਧਰਮ ਦੇ ਵਿੱਚ ਉਲਝਾਉਣਾ ਚਾਹੀਦਾ। ਬੱਚਿਆਂ ਲਈ ਪੰਜਾਬ ਵਿੱਚ ਹਰ ਕਦਮ ਉਠਾਇਆ ਜਾ ਰਿਹਾ, ਚਾਹੇ ਉਹ ਸਿੱਖਿਆ ਹੋ ਜਾਂ ਫਿਰ ਨੌਕਰੀ। ਦਮਦਮੀ ਟਕਸਾਲ ਭਾਰਤ ਵਿੱਚ ਇੱਕ ਸਿੱਖ ਵਿਦਿਆਰਥੀਆਂ ਨੂੰ, ਸਿੱਖ ਸਿੱਖਿਆਰਥੀਆਂ ਨੂੰ ਸਿਖਾਉਣ ਵਾਲੀ ਇੱਕ ਟਕਸਾਲ ਦੇ ਤੌਰ ਤੇ ਦੇਖਿਆ ਜਾਂਦਾ ਹੈ। ਇਹਨਾਂ ਦਾ ਮੁੱਖ ਦਫ਼ਤਰ ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਮਹਿਤਾ ਚੌਂਕ ਵਿੱਚ ਸਥਿਤ ਹੈ। ਬਹੁਤ ਸਾਰੇ ਲੋਕ ਇਸ ਨੂੰ ਮੁੱਢਲੀ ਯੂਨੀਵਰਸਿਟੀ ਦੇ ਤੌਰ ਤੇ ਵੀ ਦੇਖਦੇ ਰਹੇ ਨੇ। ਸਾਲ ਸਤਾਰਾਂ ਸੌ ਛੇ ਦੀ ਮੁਕਤਸਰ ਦੀ ਲੜਾਈ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਤਲਵੰਡੀ ਦੇ ਵਿੱਚ ਡੇਰਾ ਪਾਇਆ ਸੀ। ਇਸੇ ਸਥਾਨ ਨੂੰ ਦਮਦਮਾ ਅਰਥਾਤ ਇੱਕ ਪੜਾਵ, ਜਿਹਨੂੰ ਮਤਲਬ ਠਹਿਰਨ ਵਾਲੀ ਜਗ੍ਹਾ ਦੇ ਰੂਪ ਵਿੱਚ ਜਾਣਿਆ ਜਾਣ ਲੱਗਾ ਸੀ। ਇਸ ਸਥਾਨ ਨੂੰ ਹੁਣ ਦਮਦਮਾ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਕਿ ਜਿੱਥੇ ਦਸਮ ਪਾਤਸ਼ਾਹ ਨੇ ਦਮ ਮਾਰਿਆ ਸੀ ਤੇ ਗੁਰੂ ਗੋਬਿੰਦ ਸਿੰਘ ਅਤੇ ਬਾਬਾ ਦੀਪ ਸਿੰਘ ਨੇ ਇਸੇ ਟਕਸਾਲ ਦੇ ਨਾਲ ਜੁੜੇ ਹੋਣ ਕਾਰਨ ਇਸ ਦਾ ਇਤਿਹਾਸ ਤਿੰਨ ਸੌ ਸਾਲ ਤੋਂ ਵੀ ਵੱਧ ਪੁਰਾਣਾ ਦੱਸਿਆ ਜਾ ਰਿਹਾ ਤੇ ਬਾਅਦ ਚ ਮਹਿਤਾ ਚੌਂਕ ਵਿੱਚ ਦਮਦਮੀ ਟਕਸਾਲ ਹੋਂਦ ਵਿੱਚ ਆਇਆ ਸੀ। ਉਸ ਟਕਸਾਲ ਦੇ ਹੁਣ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਨੇ ਤੇ ਬਾਬਾ ਹਰਨਾਮ ਸਿੰਘ ਖਾਲਸਾ ਦੀ ਉਹ ਵੀਡੀਓ ਕਾਫੀ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਕਈਆਂ ਨੇ ਆਪਣੇ ਪੱਖ ਰੱਖੇ ਨੇ, ਜਿਹਦੇ 'ਚ ਹਰਨਾਮ ਸਿੰਘ ਖਾਲਸਾ ਉਹਨਾਂ ਨੇ ਸਪਸ਼ਟ ਕਿਹਾ ਸੀ ਕਿ ਹਰੇਕ ਸਿੱਖ ਨੂੰ ਪੰਜ ਬੱਚੇ ਘੱਟੋ ਘੱਟ ਪੈਦਾ ਕਰਨੇ ਚਾਹੀਦੇ ਨੇ, ਕਿਉਂਕਿ ਇਸ ਸਮੇਂ ਸੂਬੇ ਅੰਦਰ, ਪੰਜਾਬ ਅੰਦਰ ਸਿੱਖਾਂ ਦੀ ਆਬਾਦੀ ਬਵੰਜਾ ਫੀਸਦੀ ਹੀ ਰਹਿ ਗਈ ਆ, ਜੋ ਖਤਰੇ ਵਾਲੀ ਗੱਲ ਹੈ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।